ਲੋਈ ਏਦਾਂ ਕਹਿੰਦੇ ਫੱਟੀ ਦੀਆਂ ਮੂਲੀਆਂ।
ਜ਼ੋਰ ਚਾਹੀਦਾ।
ਹਾਂਜੀ, ਓ ਬਹੁਤ ਵਧੀਆ ਕੱਟੀ ਆ ਜੀ, ਐਨ ਵਧੀਆ ਮੋਟੀ ਆਪਣੇ ਰੇਤੇ 'ਚ ਮਾਰ ਦਿੱਤੀ, ਮੈਂ ਚਲਾ ਰਹੀ ਸੀਗੀ।
ਉਹ ਰੇਤੇ ਚ ਬਾੜਤੀ ਸਕੂਟਰੀ। ਮੈਂ ਮੈਂ ਚਲਾਉਂਦੀ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਾਹਲ ਵਲੌਗ 'ਚ ਸਵਾਗਤ ਹੈ। ਕਿਉਂ ਮੰਮੀ ਜੀ?
ਹਾਂਜੀ।
ਹਾਂਜੀ, ਮੰਮੀ ਜੀ ਨੇ ਸਾਰੇ ਕੱਪੜੇ ਧੋ ਗਏ, ਸਾਰੇ ਫ੍ਰੀ ਹੋ ਕੇ ਹੁਣ ਬਹਿ ਗਏ ਕੰਮ ਕਰਕੇ। ਹੈ ਮੰਮੀ ਜੀ?
ਹਾਂ ਹਾਂਜੀ।
ਹਾਂਜੀ, ਅਸੀਂ ਜਾਣਾ ਆ ਮਨਪ੍ਰੀਤ ਦੇ khanpur ਨੂੰ।
ਹਾਂ, ਪਿੰਡ ਖਾਨ।
ਹਾਂਜੀ, ਤੇ ਕਹਿੰਦੇ saag ਸੂਗ ਲੈ ਜਿਓ, ਮੂਲੀਆਂ ਮਾਲੀਆਂ ਲੈ ਜਿਓ। ਅਸੀਂ ਕਿਹਾ ਕੋਈ ਨਹੀਂ, ਨਾਲੇ ਮਿਲ ਆਵਾਂਗੇ, ਨਾਲੇ ਲੈ ਆਵਾਂਗੇ। ਹੈ ਮੰਮੀ ਜੀ?
ਹਮ।
ਹੋਰ ਦੱਸੋ?
ਹੋਰ ਬਸ ਠੀਕ ਹੈ, ਤੁਸੀਂ ਜਾਇਓ।
ਹਾਂ, ਫਿਰ ਮਿਲਦੇ ਹਾਂ। ਇੱਧਰ ਦੇਖੋ, ਮੰਮੀ ਨੇ ਸਾਰੇ ਕੱਪੜੇ ਧੋ ਕੇ ਸੁੱਕਣੇ ਵੀ ਪਾ ਦਿੱਤੇ। ਮੰਮੀ ਕਹਿੰਦੇ ਦਿਖਾਣਾ ਜ਼ਰੂਰ, ਮੈਂ ਇੰਨਾ ਕੰਮ ਕੀਤਾ। ਹਾਂਜੀ, ਚਲੋ ਉੱਥੇ ਜਾ ਕੇ ਮਿਲਦੇ ਤੁਹਾਨੂੰ ਸਾਰਿਆਂ ਨੂੰ। ਲੋ ਜੀ, ਅਸੀਂ ਹੁਣ ਆ ਗਏ ਆ। ਅਸੀਂ ਬਹਿਲੇ ਸੀਗੇ, ਫੇਰ ਹੁਣ ਚੱਲੇ ਖੇਤਾਂ ਨੂੰ।
ਹੁਣ ਚੱਲੇ ਆ ਖੇਤਾਂ ਨੂੰ।
ਹਾਂਜੀ, ਸਮਾਨ ਲੈਂਦੇ ਆ, ਮੂਲੀਆਂ ਮਾਲੀਆਂ, saag ਸੂਗ ਤੋੜਦੇ ਆ। ਹੈ, ਚਲੋ ਚਲੀਏ ਹੁਣ।
ਹਾਂਜੀ, ਚਲੋ ਚਲੋ।
ਲੋ ਜੀ, ਅਸੀਂ ਆ ਗਏ ਆ। ਮਨਪ੍ਰੀਤ ਝੋਲਾ ਭੁੱਲ ਗਏ ਅਸੀਂ ਡਿੱਗੀ 'ਚ ਹੀ। ਦੇਖ ਸਕਦੇ ਹੋ ਖੇਤਾਂ 'ਚ ਆਹ ਗਲ ਆਹ ਸੜਕ ਆ, ਖਤਰੋਂ ਕੇ ਖਿਲਾੜੀ ਸੜਕ, ਦੇਖ ਸਕਦੇ ਹੋ।
ਜੀ ਜਿਹਨੇ ਮੋਟਰਸਾਈਕਲ ਸਿੱਖਣਾ ਹੋ ਇੱਥੇ ਆ ਜਿਓ।
ਇੱਥੇ ਆ ਜਾਓ, ਬਹੁਤ ਵਧੀਆ ਸਿੱਖ ਹੋ ਜਾਣਾ।
ਲੱਤਾਂ ਬਾਹਾਂ ਟੁੱਟੂਗੀਆਂ ਸਾਰਿਆਂ ਦੀਆਂ।
ਹਾਂ, ਸਹੀ ਆ। ਚਲੋ ਆਇਓ, ਹੁਣ ਦੇਖਦੇ ਕੀ ਕੀ ਲੈਂਦੇ ਆ ਅਸੀਂ।
ਵੇਚਣ
ਹਮਲਾ ਮਾਰਨ ਵਾਲਾ ਅੱਜ
ਹੋਰ
ਮਨਪ੍ਰੀਤ ਦੇ ਖੇਤਾਂ 'ਚ। ਲੋ ਜੀ, ਵੱਟ ਦੇ ਉੱਤੇ ਜਾਂਦੀ ਹੋਈ ਮਨਪ੍ਰੀਤ।
ਜੇ ਨਾ ਜਾਈ ਭੈਣ। ਹੋਰ।
ਲੋ ਜੀ, ਮੂਲੀਆਂ ਤੇ ਪਹਿਲਾਂ ਹਮਲਾ ਮਾਰਦੇ ਆ ਕਹਿੰਦੇ।
ਹਾਂਜੀ, ਮੂਲੀਆਂ ਤੋੜਦੇ, ਬਾਅਦ ਚੋਂ ਬਾਕੀ ਸਮਾਨ।
ਹਾਂਜੀ, ਬਾਕੀ ਬਾਅਦ ਚ। ਲੋ ਜੀ, ਏਦਾਂ ਕਹਿੰਦੇ ਫੱਟੀ ਦੀਆਂ ਮੂਲੀਆਂ।
ਜ਼ੋਰ ਚਾਹੀਦਾ।
ਹਾਂਜੀ, ਜ਼ੋਰ ਨਾਲ। ਮੈਨੂੰ ਝੋਲਾ ਫੜਾਤਾ, ਕਹਿੰਦਾ ਤੂੰ ਝੋਲਾ ਲੈ ਕੇ ਖੜ। ਲੋ, ਕੋਈ ਵੀ ਨਹੀਂ ਹੈ ਆਸ ਪਾਸ, ਸੁਨਸਾਨ।
ਕੋਈ ਨਹੀਂ ਹੈਗਾ, ਅਸੀਂ ਆ ਦੋਨੇ ਬਸ।
ਬਸ ਉਹ ਟੀਡੜੀਆਂ ਜਿਹੀਆਂ ਦੀ ਆਵਾਜ਼ ਆਉਂਦੀ, ਟੀ ਟੀ, ਬਸ ਸਾਡੀ ਆਵਾਜ਼ ਆ
ਹਾਂ,
ਬਸ। ਇੱਕ ਕਾਂ ਬੋਲ ਪਿਆ, ਕਹਿੰਦਾ ਮੈਂ ਵੀ ਆ।
ਖਾਓ ਮੂਲੀ।
ਇਹਦੇ ਤਾਂ ਬਸ ਪਰੌਂਠੇ ਬਣਾਉਣੇ ਮੰਮੀ ਵਾਲੇ। ਲੋ ਜੀ, ਕਹਿੰਦੇ ਹੁਣ ਅਸੀਂ ਤੋੜ ਕੇ ਦੇਖਦੇ ਕਿੱਦਾਂ ਤੋੜਦੇ ਆ ਅਸੀਂ ਮੂਲੀਆਂ, ਸੋਰੀ ਪੱਟਦੇ ਆ ਇਹਨੂੰ। ਲੋ ਜੀ, ਇਹ ਓ ਬਹੁਤ ਵਧੀਆ ਕੱਟੀ ਆ ਜੀ, ਐਨ ਵਧੀਆ ਮੋਟੀ ਆਪਣੇ ਵਰਗੀ।
ਓ
ਇੱਕ ਹੋਰ ਵੱਢ ਕੇ ਦੇਖਦੇ। ਵਾਹ, ਵਧੀਆ ਹੋਈ। ਉਹ ਦੇਖੋ ਇੰਨੀ, ਇਹ ਤਾਂ ਜੋੜ ਹੀ ਨਹੀਂ ਲੱਗਦਾ ਪੁੱਤ। ਦੇਖੋ, ਏਦਾਂ ਆ ਅਸੀਂ ਕਰ ਸਕਦੇ ਆ। ਮਨਪ੍ਰੀਤ, ਮਨਪ੍ਰੀਤ ਕਹਿਣਾ ਹੁਣ ਤੂੰ ਹੀ ਕਰ, ਹੁਣ ਤੂੰ ਹੀ ਕਰ, ਮੈਂ ਵੀਡੀਓ ਬਣਾਈ ਜਾਂਦੀ, ਤੂੰ ਕਰੀ ਜਾ।
ਹਾਂ, ਤੂੰ ਹੀ ਕਰ ਹੁਣ ਮੈਂ ਬਸ। ਹਮ।
ਲੈ ਦੇਖਦੇ ਹੁਣ। ਲੈ ਹੋ ਗਿਆ, ਇਹ ਪਹਿਲੀ ਕੱਟੀ ਹੋਈ ਆ।
ਕੰਮ ਕਰੋ।
ਹਾਂਜੀ। ਲੋ ਜੀ, ਮੂਲੀਆਂ ਤਾਂ ਤੋੜ ਲਈਆਂ, ਹੁਣ ਸ਼ਲਗਮ ਦੀ ਵਾਰੀ ਆ ਗਈ। ਹੁਣ ਸ਼ਲਗਮ ਤੋੜਦੇ।
ਮੈਨੂੰ ਮੈਨੂੰ ਪਤਾ ਵੀ ਨਹੀਂ ਕਿੱਦਾਂ ਦੀਆਂ ਹੁੰਦੀਆਂ।
ਇਹ ਤੈਨੂੰ ਪਤਾ ਨਹੀਂ?
ਮੈਨੂੰ ਮੂਲੀਆਂ ਦਾ ਪਤਾ ਬਸ।
ਅੱਛਾ, ਚੱਲ ਮੈਂ ਵੀ ਤੇਰੇ ਨਾਲ ਦੀ ਆ।
ਕਿੰਨੀਆਂ ਕਿੰਨੀਆਂ ਮੋਟੀਆਂ।
ਹਾਂ, ਮੋਟੀਆਂ ਇਹ ਵਧੀਆ ਮੋਟੀਆਂ ਇੱਧਰ।
ਵੇਚਣ ਚੱਲ ਜੀਏ।
ਲੋ ਜੀ, ਲੋ ਜੀ, ਕਹਿੰਦੇ ਇੱਥੇ ਹੀ ਖੜ ਜਾਓ, ਅਸੀਂ ਇੱਥੇ ਹੀ ਫੜਾ ਦੇਣੀ ਤੁਹਾਨੂੰ।
ਹਾਂ, ਕਾਹਨੂੰ ਵਿਚਾਰੀ ਦੇ ਕੱਪੜੇ ਖਰਾਬ ਕਰਨੇ।
ਮੈਂ ਤਾਂ ਪਾ ਕੇ ਵੀ ਬੂਟ ਆ ਗਈ।
ਹਾਂ।
ਆਹ ਦੇਖੋ ਸ਼ਲਗਮ, ਪਰ ਇਹਦਾ ਰੰਗ ਕਿੱਦਾਂ ਆ? ਚਿੱਟਾ ਹੀ ਆ।
ਇਹ ਚਿੱਟਾ ਹੀ ਹੈ ਇਹਨਾਂ ਦਾ ਰੰਗ।
ਹਲੇ ਛੋਟਾ ਆ ਨਾ ਮਾੜਾ ਜਿਹਾ।
ਹਤਿੰਦਰ ਵਰਗੀ ਆ ਤਾਂ ਵਿਚਾਰੀ ਉਹ ਮੇਰੇ ਵਰਗੀ ਹੈ।
ਉਹ ਮੇਰੇ ਯਾਰ ਕੀ ਕਹਿੰਦੀ। ਆਹ ਦੇਖੋ, ਆ ਆ ਸ਼ਲਗਮ, ਆਹ ਤਾਂ ਬੱਚੇ ਹੀ ਆ। ਲੋ ਜੀ, ਕਹਿੰਦੇ ਏਦਾਂ ਵੱਢੀ ਦਾ। ਹਾਂਜੀ, ਇੱਧਰ ਦੇਖੋ ਮਨਪ੍ਰੀਤ ਦਾ ਜ਼ੋਰ ਏਦਾਂ।
ਦੇਖੋ, ਕੰਮ ਸਿੱਖ ਲਓ ਜੇ ਮੇਰੇ ਤੋਂ ਸਿੱਖਣਾ।
ਹਾਂਜੀ, ਲੈ ਜੀ, ਏਦਾਂ ਵੱਢਦਾ। ਮੈਂ ਤਾਂ ਪਹਿਲਾਂ ਦੇਖੋ, ਮੈਂ ਤਾਂ ਹੱਥ ਵੀ ਲਵੇੜ ਲਿਆ।
ਇਹ ਤਾਂ ਹੋਇਆ ਹੀ ਨਹੀਂ।
ਚਲੋ ਕੋਈ ਨਹੀਂ।
ਕੋਈ ਨਾ, ਇੱਥੇ ਰਹਿ ਲੈ ਸਾਡੇ ਕੋਲ, ਸਿੱਖ ਲਊਂਗੀ ਤੂੰ ਫੇਰ।
ਹਾਂ, ਸਿੱਖ ਲੈਣਾ ਮੈਂ, ਆਂਦਾ ਹੀ ਰਹਿਣਾ ਹੁਣ ਤਾਂ।
ਆਹੋ।
ਹੋਰ ਐਨ ਸੁਨਸਾਨ ਜਗ੍ਹਾ ਆ। ਮਨਪ੍ਰੀਤ
ਰੇਤੇ ਚ ਬਾੜਤੀ ਸਕੂਟਰੀ।
ਰੇਤੇ 'ਚ ਮਾਰ ਦਿੱਤੀ। ਮੈਂ ਚਲਾ ਰਹੀ ਸੀਗੀ।
ਮੈਂ ਮੈਂ ਚਲਾਉਂਦੀ ਹੁਣ, ਤੈਨੂੰ ਕਿੱਥੇ ਆਣੀ ਖੇਤਾਂ 'ਚ ਸਕੂਟਰੀ ਚਲਾਉਣੀ।
ਮੈਂ ਪਹਿਲੀ ਵਾਰ ਐਕਸਪੀਰੀਅੰਸ ਕੀਤਾ ਆਹ ਰੋਡ ਦਾ। ਲੋ ਜੀ, ਦੇਖੋ ਜੀ ਕੀ ਕੀਤਾ।
ਮਿੱਟੀ ਚ ਬਾੜਤੀ।
ਇਹ ਤਾਂ ਪਹਿਲਾਂ ਮੈਨੂੰ ਕਹਿ ਰਹੀ ਸੀ, ਮੈਨੂੰ ਹਸਾਈ ਗਈ। ਓਏ ਹਾਲ ਹੋ ਗਿਆ।
ਓਏ ਸੇਟ ਨਾ ਦੇਈ, ਉਹਨੇ ਮਿੱਟੀ 'ਚ ਬਾੜ।
ਮੈਂ ਬਹਿ ਜਾ ਹੁਣ?
ਬਹਿ ਜਾ।
ਦੇਖੀ ਭਰਾਵਾ ਧਿਆਨ ਨਾਲ ਉਹ ਨਾ। ਦੇਖੋ ਜੀ ਰੋਡ ਇੱਥੇ ਦਾ ਯਾਰ, ਮੀਂਹ ਚ ਬਹੁਤ ਔਖਾ ਹੁੰਦਾ ਹੋਣਾ।
ਹੂੰ।
ਬੱਲੇ ਬੱਲੇ ਮਨਪ੍ਰੀਤ। ਹੁਣ ਇੱਧਰਲੀ ਸਾਈਡ ਆ ਗਏ ਅਸੀਂ।
ਚਲੋ।
ਕਹਿੰਦੇ ਸਾਰਾ ਘੁਮਾ ਦੇਣਾ ਸਾਨੂੰ ਏਰੀਆ। ਹੱਥ ਧੋਣੇ ਨਾਲੇ ਮੋਟਰ ਦੇ ਧੋਣੇ। ਚਲੋ ਜੀ, ਇੱਧਰ ਹੋ ਗਈ, ਇੱਧਰ ਇੱਧਰ ਹੀ ਆ ਜਾਂਦੇ।
ਇੱਧਰ।
ਲੋ ਕਹਿੰਦੇ ਹੱਥ ਧੋ ਲਈਏ ਪਹਿਲਾਂ। ਲੋ, ਕਾਫੀ ਸ਼ਾਂਤਮਈ ਇਲਾਕਾ ਆ।
ਹੂੰ ਤੇ ਰਾਤ ਨੂੰ ਧੂਣੀ ਵੀ ਲੱਗਦੀ ਹੈ।
ਹਾਂ ਹਾਂ।
ਉਹ ਦੇ ਉੱਥੇ।
ਅੱਛਾ। ਲਓ ਜੀ, ਹੁਣ ਅਸੀਂ ਚੱਲੇ ਆ। ਕਿਉਂ ਮਨਪ੍ਰੀਤ ਜੀ?
ਹਾਂਜੀ, ਬਹੁਤ ਜ਼ਿਆਦਾ ਥੱਕ ਗਏ।
ਹਾਂਜੀ, ਹੁਣ ਅਸੀਂ ਥੱਕ ਗਏ ਆ ਤੇ ਹੁਣ ਅਸੀਂ ਚੱਲੇ ਘਰਾਂ ਨੂੰ।
ਚਲੋ ਚਲੋ।
ਚਲੋ ਜੀ, ਬੈਠੀ ਹੋ, ਰੁਕ ਜਾ।
ਹੋਰ ਨਾ ਗਿਰੀ।
ਚਲੋ ਹਾਂਜੀ, ਚਲੋ ਚੱਲਦੇ ਆ ਹੁਣ। ਲੋ ਜੀ, ਹੁਣ ਅਸੀਂ ਪੀਣ ਲੱਗੇ ਚਾਹ ਕਿਉਂਕਿ ਆ ਗਏ ਮਨਪ੍ਰੀਤ ਦੇ ਘਰੇ। ਹੈ ਮਨਪ੍ਰੀਤ ਜੀ?
ਹਾਂਜੀ, ਬਹੁਤ ਕੰਮ ਕਰ ਲਿਆ।
ਹਾਂਜੀ ਹਾਂਜੀ, ਕੰਮ ਕਰ ਲਿਆ, ਹੁਣ ਕੁਝ ਖਾ ਪੀ ਲੈਂਦੇ ਆ।
ਹਾਂ।
ਹਾਂਜੀ। ਲੋ ਜੀ, ਹੁਣ ਅਸੀਂ ਆ ਗਏ ਘਰੇ ਆਪਣੇ। ਹਾਂਜੀ, ਆ ਲੋ ਮਾਤਾ ਜੀ, ਚੱਕੋ ਸਮਾਨ।
ਹਾਂ,
ਅਸੀਂ ਲਿਆਂਦਾ ਸਮਾਨ ਸਾਰਾ।
ਸਮਾਨ ਤਾਂ ਏਦਾਂ ਆ
ਹਾਂਜੀ, saag, ਧਨੀਆ, ਮੇਥੇ ਤੇ ਮੂਲੀ, ਸ਼ਲਗਮ, ਸੰਤਰੇ, ਸਾਰਾ ਕੁਛ ਲਿਆਂਦਾ ਸੀ।
ਸਹੇਲੀ ਹੈ ਨਾ। ਹਾਂ।
ਆਂਟੀ ਕਹਿੰਦੇ ਸਾਰਾ ਕੁਛ ਲੈ ਆ ਪੁੱਤ।
ਅੱਛਾ, ਹਾਂ।
ਹਾਂਜੀ।
ਹੂੰ, ਹੋਰ ਠੀਕ ਠਾਕ ਸੀ?
ਹੂੰ। ਹਾਂ, ਤੁਹਾਨੂੰ ਯਾਦ ਕਰਦੇ ਸੀ, ਤੁਸੀਂ ਗਏ ਨਹੀਂ।
ਫਿਰ ਮੈਂ ਪੁੱਤ ਥੱਕ ਜਿਹਾ ਗਿਆ ਕੱਪੜੇ ਧੋਂਦਾ ਵੀ ਏਦਾਂ ਵੀ।
ਹਾਂ, ਥੱਕ ਹੂੰ।
ਹਾਂ।
ਅੱਜ ਮੌਸਮ ਥੋੜਾ ਏਦਾਂ ਹੀ ਆ ਨਾ।
ਹਾਂ, ਥੋੜੇ ਜਿਹੇ ਖਰਾਬ ਜਿਹੇ ਬੱਦਲ ਜਿਹਾ ਹੁੰਦਾ ਆ।
ਹਾਂ, ਬੱਦਲ ਹੁੰਦਾ।
ਹਾਂ।
ਹੂੰ।
ਹਾਂ। ਕਿੱਡੀ ਕੁ ਦੂਰ ਖੇਤ ਹੈ?
ਅਸੀਂ ਸੇ ਖੇਤ ਉਧਰ ਨੂੰ ਪੈ ਜਾਂਦੇ ਆ, ਬੀਰਮਪੁਰ ਵੱਲ ਨੂੰ।
ਬੀਰੋ ਘਰੋਂ ਚ ਕਿੱਧਰ ਭੂਆ ਦਾ ਘਰ ਵਾ?
ਹਾਂ, ਉੱਧਰਲੀ ਸਾਈਡ ਬੀਰਮਪੁਰ ਵੱਲ ਹੀ ਆ ਖੇਤ, khanpur ਵੱਲ।
ਹੈਂ? ਅੱਛਾ, ਸਕੂਟਰੀ ਤੇ ਚਲੇ ਗਈਆਂ ਹੋਣੀਆਂ।
ਹਾਂ, ਸਕੂਟਰੀ ਤੇ ਚੱਲ ਗਈ ਆ।
ਅੱਛਾ।
ਕੱਚਾ ਰਾਹ ਸੀਗਾ ਪਹਿਲਾਂ, ਫੇਰ ਇੱਥੇ ਕੱਚਾ ਰਾਹ ਸੀਗਾ ਪਹਿਲਾਂ ਤਾਂ ਸਕੂਟਰੀ ਤੇ ਮੈਂ ਵਧੀਆ ਲੰਘ ਗਈ।
ਹੂੰ। ਹੂੰ।
ਫੇਰ ਅਸੀਂ ਦੂਜੀ ਸਾਈਡ ਜਾਣਾ ਸੀ, ਸਕੂਟਰੀ ਲੈ ਕੇ ਗਈ ਹਾਂ।
ਹੂੰ।
ਉਹ ਸਕੂਟਰੀ ਉੱਤੇ ਮਿੱਟੀ 'ਚ ਫਸ ਗਈ।
ਹਾਂ, ਡਿੱਗੀਆਂ ਤਾਂ ਨਹੀਂ?
ਡਿੱਗੀ ਹੈ ਨਹੀਂ, ਮਤਲਬ ਉਹ ਏਦਾਂ ਕੱਚਾ ਹੈ ਨਾ, ਉਹ ਉੱਥੇ ਧੱਸ ਗਈ। ਫੇਰ ਫੇਰ ਕਹਿੰਦੀ ਤੂੰ ਰਹਿਣ ਦੇ, ਮੈਂ ਚਲਾਉਂਦੀ ਹਾਂ। ਮੈਂ ਕਿਹਾ ਮੈਂ ਤਾਂ ਪਹਿਲੀ ਵਾਰ, ਮੈਨੂੰ ਕੀ ਪਤਾ ਕਿੱਦਾਂ ਹੋਣੀ ਕੀ ਨਹੀਂ।
ਹੂੰ ਹੂੰ।
ਤਾਂ ਫੇਰ ਏਦਾਂ ਹੋਈ।
ਅੱਛਾ।
ਹੂੰ। ਵਧੀਆ ਰਿਹਾ।
ਚੱਲ ਨਾਲੇ ਸਹੇਲੀ ਨੂੰ ਮਿਲ ਆਈ ਹਨਾ, ਨਾਲੇ ਬਾਰ ਬਾਰ ਫੋਨ ਕਰੀ ਜਾਂਦੀ ਤੀ ਆ ਜਾਓ ਲੈ।
ਹੋਰ ਕੀ। ਹੂੰ। ਆਹੋ, ਕਹਿੰਦੀ ਆ ਆਉਣਾ ਨਹੀਂ ਮਿਲਣ।
ਹੂੰ।
ਕੋਈ ਨੀ, ਨਾਲੇ ਮੈਂ ਕਿਹਾ ਅੱਜ ਛੁੱਟੀ ਆ, ਵਿਹਲੇ ਹੀ ਆ, ਜਾ ਜਾਂਦੇ ਆ, ਨਾਲੇ saag ਸੂਗ ਲੈ ਜਾਂਦੇ, ਮੰਮੀ ਨੂੰ ਖੁਸ਼ ਕਰ ਦਿੰਦੇ ਆ।
ਨਾਲੇ
ਸਾਡਾ saag ਤਾਂ ਹੁੰਦਾ ਹੀ ਨਹੀਂ ਹੈਗਾ।
ਨਹੀਂ ਉਹ ਚੱਲਿਆ।
ਜਦੋਂ ਸਾਰਿਆਂ ਦੇ ਮੁੱਕ ਜਾਣਾ ਉਦੋਂ ਅਸੀਂ ਖਾਣ ਨੂੰ ਤੋੜਨਾ। ਲੋ ਜੀ, saag ਪਹਿਲੀ ਵਾਰ ਆਪਣਾ ਬਣਾ ਰਹੇ ਆ।
ਸਾਨੂੰ ਪੱਕ ਜਾ।
ਹਾਂ ਹਾਂ।
ਨਹੀਂ, ਏਦਾਂ ਏਦਾਂ ਪੱਤੇ ਏਦਾਂ ਹੋ ਗਏ, ਐਟੜਿਕ ਹੋ ਗਿਆ।
ਏਦਾਂ ਹੋਇਆ ਆ। ਹੂੰ, ਚਲੋ ਦੇਖਦੇ ਕਿੱਦਾਂ ਹੁੰਦੇ।
ਹਾਂ, ਦੇ ਦੇ ਜੇ ਗੰਦਲਾਂ ਫੁੱਟ ਗਈਆਂ।
ਹੂੰ। ਲੋ ਜੀ, ਮੰਮੀ ਜੀ ਤਾਂ saag ਨੂੰ ਪਹਿਲੀ ਚੁਗਣ ਲੱਗ ਪਿਆ ਵਾ। ਹਾਂ ਮੰਮੀ ਜੀ?
ਲੈ ਕੇ ਚਾ ਜਾਣਾ ਉਹ saag ਨੂੰ।
saag ਮੰਮੀ ਜੀ ਨੂੰ ਬਹੁਤ ਪਸੰਦ ਹੁੰਦਾ ਹੈ। ਕਿਉਂ ਮੰਮੀ ਜੀ?
ਮੈਂ ਹੁਣ ਤਾਂ ਮੀਂਹ ਨੇ ਤੇ ਉੱਪਰ ਹੋ ਗਿਆ, ਹੁਣ ਤਾਂ ਦਿਲ ਕਰਦਾ।
ਹਾਂ, ਹੁਣ ਤਾਂ ਬਣਾਉਣਾ ਹੀ ਆ, ਬਣਾਉਣੇ ਚਾਹੀਦੇ।
ਹਾਂ, ਦਿਲ ਕਰਦਾ ਸੀ।
ਹੂੰ। ਤੇ ਕਦੋਂ ਬਣਨਾ?
ਹੁਣ ਸਵੇਰ ਨੂੰ ਬਣਾਵਾਂਗੇ, ਸਵੇਰ ਨੂੰ ਬਣਾ ਦੇਣਾ।
ਸਵੇਰ ਨੂੰ ਬਣਨਾ?
ਪਾਲਕ ਹੈ ਨੀ ਨਾ।
ਹਾਂ, ਸਵੇਰ ਨੂੰ ਬਣਾ ਦੇਣਾ ਕਹਿੰਦੇ।
ਪਾਲਕ ਲਿਆ।
ਹਾਂਜੀ, ਕੱਲ੍ਹ ਨੂੰ saag ਬਣੂਗਾ ਕਹਿੰਦੇ।
ਹੁਣ ਦਾਲ ਬਣਾ ਲੈਣੀ ਆ, ਸਵੇਰ ਨੂੰ saag ਧਰ ਲਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਓ ਜੀ, ਇੱਧਰ ਮੰਮੀ ਚਾਹ ਲੈ ਕੇ ਆ ਗਏ, ਕਹਿੰਦੇ ਕੁੜੀਏ ਚਾਹ ਪੀਏ। ਹਾਂਜੀ, ਹੈ ਮੰਮੀ ਜੀ?
ਹਾਂਜੀ, ਹੁਣ ਚਾਹ ਦਾ ਟਾਈਮ ਹੋ ਗਿਆ।
ਹਾਂ, ਟਾਈਮ ਹੋ ਗਿਆ ਚਾਹ ਦਾ।
ਸਾਢੇ ਤਿੰਨ ਹੋ ਗਏ।
ਹਾਂਜੀ, ਸਾਢੇ ਤਿੰਨ ਟਾਈਮ ਚਾਹ ਬਣਦੀ ਵਾ।
ਚੱਕੋ ਜੀ।
ਹਨਾ ਮੰਮੀ? ਲਿਆਓ ਜੀ। ਪਹਿਲਾਂ ਅਸੀਂ ਕੌਫੀ ਪੀਣੇ ਵਾਲੇ ਸੀ, ਹੁਣ ਚਾਹ ਪੀਣੇ ਵਾਲੇ ਹੋ ਗਏ, ਕਿਉਂਕਿ ਘਰੇ ਰਹਿ ਰਹਿ ਕੇ ਚਾਹ ਪੀਣ ਲੱਗ ਪਏ। ਏਦਾਂ ਹੀ ਆ ਮੰਮੀ?
ਮੈਂ ਵੀ ਨੀ ਕੌਫੀ, ਮੈਂ ਚਾਹ ਹੀ ਨਹੀਂ ਪੀਤੀ ਕਿੰਨੀ।
ਹਾਂ, ਹੁਣ ਚਾਹ ਬਣਦੀ ਰਹਿੰਦੀ ਤਾਂ ਚਾਹ ਹੀ ਪੀ ਹੁੰਦੀ ਰਹਿੰਦੀ ਆ।
ਕੌਫੀ ਪੀਣ ਦਿਲ ਨਹੀਂ ਕਰਦਾ।
ਤਾਂ ਮੈਨੂੰ ਕੌਫੀ ਹੁਣ ਮੈਨੂੰ ਬਿਲਕੁਲ ਨਹੀਂ ਪਸੰਦ। ਮੈਂ ਕਿਹਾ ਜਾਓ ਚਾਹ ਹੀ ਬਣਾਓ ਹੁਣ, ਮੰਮੀ ਪੁੱਛਦੇ ਹੁੰਦੇ ਆ।
ਠੰਡ ਠੰਡ ਚ ਨਾ ਵਧੀਆ ਲੱਗਦੀ ਚਾਹ।
ਹਾਂ, ਚਾਹ ਹੀ ਮੈਂ ਕਿਹਾ ਬਣਾਈ ਜਾਓ, ਪੀ ਜਾਓ।
ਕੌਫੀ ਨੀ।
ਹਾਂਜੀ,
ਸਾਰੇ ਜਾਣੇ ਚਾਹ ਪਿਲਾਈਏ।
ਚਾਹ ਪੀਏ ਤੇ ਤੁਹਾਨੂੰ ਵੀ ਪਿਲਾਈਏ। ਹਾਂਜੀ ਹਾਂਜੀ, ਕਹਿੰਦੇ ਹੋ ਗਿਆ ਟਾਈਮ ਸੈਰ ਦਾ। ਆਂਟੀ ਜੀ ਸਤਿ ਸ਼੍ਰੀ ਅਕਾਲ।
ਚੱਲ ਮੇਰੇ ਵੀ ਤਾਂ ਦਰਸ਼ਨ ਕਰੇ ਜਾਂਦੇ।
ਹਾਂਜੀ, ਹੋਰ ਸੁਣਾਓ ਕਿੱਦਾਂ?
ਸਤਿ ਸ੍ਰੀ ਅਕਾਲ। ਉਹ ਵਧੀਆ ਬੇਟਾ, ਤੂੰ ਸੁਣਾ ਕਿੱਦਾਂ, ਠੀਕ ਠਾਕ?
ਹਾਂਜੀ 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 ਹਾਂਜੀ, ਠੀਕ ਠਾਕ। ਮੈਂ ਅੱਜ ਆ ਕਿੰਨੇ ਟਾਈਮ ਬਾਅਦ ਨਿਕਲੀ ਸੈਰ ਕਰਨ।
ਅੱਛਾ, ਤੂੰ ਤਾਂ ਕਦੇ ਕਦੇ ਦਰਸ਼ਨ ਹੁੰਦੇ ਤੇਰੇ।
ਹਾਂਜੀ।
ਇਹ ਅੰਦਰੇ ਕਰ ਲੈਂਦੀ ਸੈਰ।
ਹਾਂ ਪਵਨ।
ਆਹੋ, ਅੰਦਰੇ ਅੰਦਰ ਕਰ ਲੈਂਦੀ, ਬਾਹਰ ਕਦੇ ਨਿਕਲਦੀ ਹੈ ਨਾ।
ਹਾਂਜੀ, ਥੋੜਾ ਠੀਕ ਜੀ ਹੁਣ ਸੀਗਾ।
ਇਹ ਥੋੜਾ ਜਿਹਾ ਸਿਹਤ ਵੀ ਖਰਾਬ ਜਿਹੀ ਰਹੀ।
ਹਾਂ ਹਾਂ ਹਾਂ, ਹੁਣ ਠੀਕ ਆ।
ਹੁਣ ਠੀਕ ਹੈ? ਅੱਛਾ, ਲਾਡੀ ਅੰਮਾ ਆ ਗਈ?
ਹਮ, ਹਾਂਜੀ, ਆ ਗਏ, ਆ ਗਏ, ਲੈ ਆਂਦੇ ਆਪੇ ਜਾ ਕੇ ਲੈ ਫੋਨ
ਠੀਕ ਹੈ, ਅੱਛਾ।
ਕੇ ਆਈ।
ਹਾਂ, ਇੰਨੀ ਠੰਡੇ ਕਿੰਨੇ ਮਰੇ।
ਕਰ ਦਿੱਤਾ।
ਹਾਂ।
ਹਾਂ,
ਆਏ ਰਾਮ, ਬਸ
ਇਹ ਕਿੱਥੇ ਹੁਣ ਠੰਡ ਚ
ਹੁਣ ਇੱਥੇ
ਰਸਤਿਆਂ ਦੇ ਵਿੱਚ ਨਿਕਲਦੇ ਆ।
ਨਿਕਲਦੇ ਆ?
ਬਣਾਇਆ ਕਾਢਿਆਂ ਨੇ।
ਹਰੀ ਰਾਮ, ਹਾਏ ਵਿਚਾਰੇ ਰਸਤੇ ਨਾ ਦੱਸ।
ਨਹੀਂ, ਠੰਡ ਚ ਇਹਨਾਂ ਨੂੰ ਕਿਆ ਬਾਹਰ ਬੇਪਤਾ ਪਈ ਹੋ ਇੰਨੀ।
ਆਹੋ, ਇੱਧਰ ਫੇਰ ਆਉਂਦੇ ਜਾਂਦੇ
ਕਿੰਨੇ
ਉਹ ਵੀ ਖਾਣਾ
ਆ ਲੋਕ।
ਰਸਤਾ ਭਰਿਆ।
ਦਾਣਾ ਲੱਭਣਾ ਭਾਲਦੇ ਹੋਣੇ ਆ।
ਹਾਂਜੀ, ਹਾਂ, ਗਲੀ ਬਣ ਗਈ ਇੱਧਰ ਸਾਰੀ।
ਖਾਣਾ ਦਾਣਾ ਲੱਭਦੇ ਆ। ਗਲੀ ਤਾਂ ਬਹੁਤ ਸੋਹਣੀ ਹੋ ਗਈ ਹੈ।
ਦੇਖ ਹਾਂ, ਸਾਰੀ ਗਲੀ ਉੱਧਰਲੀ ਬਣ ਗਈ, ਉੱਧਰੋਂ ਇੱਧਰ ਵੀ ਬਣ ਜਾਵੇ, ਹੋਰ ਕੀ।
ਹੁਣ ਇੱਧਰ ਵੀ ਬਣ ਜਾਵੇ ਤਾਂ, ਇੱਧਰ ਵੀ ਬਣ ਜਾਵੇ ਨਾ ਹੁਣ,
ਹਾਂ,
ਤਾਂ ਹੀ ਫਾਇਦਾ ਆ ਜੇ
ਇਹ ਤੇ ਦੋਵੇਂ ਇੱਧਰ
ਹੋਰ
ਇੱਧਰ ਵੀ ਬਣੂਗੀ।
ਹੀ ਹੋ ਜਾਣ।
ਉਹ ਉੱਧਰ ਸਾਰੀ ਉਹ ਬਣ ਗਈ।
ਇਹ ਵੀ ਸੜਕ ਬਣ ਗਈ ਹੈ।
ਹਮ।
ਸਾਫ ਸੁਥਰੀ ਹੋ ਗਈ।
ਇਹ ਗਲੀ ਇੱਧਰੋਂ ਬਣ ਗਈ ਨਾ, ਐਨ ਖੁੱਲੀ ਡੁੱਲੀ ਆ।
ਇੱਧਰ ਵੀ ਵਧੀਆ, ਇੱਧਰ ਵੀ
ਹੂੰ, ਸਾਰੀ ਗਲੀ ਬਣ ਗਈ ਆ। ਘੁੰਮਦੇ ਹੋਏ ਗਲੀ ਇੱਧਰ
ਚੰਗੀ ਗੱਲ, ਰੋਡ ਬਣ ਗਿਆ
ਸਤਿ ਸ੍ਰੀ
ਭਾਜੀ ਆਉਂਦੇ ਹੋਏ।
ਉਹਨੇ।
ਅਕਾਲ।
ਹਾਂਜੀ ਹਾਂਜੀ, ਗਲੀ ਬਣ ਗਈ ਆਪਣੀ।
ਗਲੀ ਵਧੀਆ ਬਣ ਗਈ ਹੈ ਸਾਫ ਸੁਥਰੀ ਜੀ।
ਹਾਂਜੀ ਹਾਂਜੀ।
ਉਹ ਵਧੀਆ ਬਣ ਬਹੁਤ ਵਧੀਆ ਬਣ ਗਈ ਹੈ।
ਲੈ ਤਾਂ ਬਣਾਇਆ ਸਾਈਕਲ ਚਲਾਉਂਦਾ।
ਬਹੁਤ ਵਧੀਆ ਬਣ ਗਈ।
ਵਧੀਆ ਹੁਣ ਸੈਰ ਦਾ ਚਲਾਣੇ ਨੂੰ, ਨਿਆਣਿਆਂ ਨੂੰ ਖੇਡਣ ਨੂੰ।
ਸਾਫ ਸੁਥਰਾ ਹੋ।
ਗਲੀ ਗਲੀ ਕਿੱਡੀ ਖੁੱਲੀ ਲੱਗਦੀ ਨਾ ਹੁਣ। ਦੋ ਗੱਡੀਆਂ ਲੰਘ ਸਕਦੀਆਂ ਬੜੇ ਆਰਾਮ ਨਾਲ।
ਹੋਰ ਫੁੱਲ।
ਹੋਰ ਹਾਂ, ਵਧੀਆ ਹੈ।